ਵਿਸ਼ਾਲ ਫਰਨੀਚਰ ਹਾਊਸ ਇਹ ਪਟਿਆਲਾ ਰੋਡ ਤੇ ਜੀ। ਇਹ ਨਾ ਗੋਦਰੇਜ ਨਾਮ ਰੱਖ ਕੇ ਪੇਟੀਆਂ ਦਾ ਜਾਂ ਅਲਮਾਰੀਆਂ ਦਾ, ਫਿਰ ਇਹ ਸੇਲ ਕਰਦੇ ਨੇ। ਗਰੰਟੀ ਵੀ ਦਿੰਦੇ ਨੇ ਇਹ 5-5 ਸਾਲ ਦੀ, ਜਦ ਕਿ ਇਹਨਾਂ ਦੀ ਕੋਈ ਵੀ ਚੀਜ਼ ਬੇਕਾਰ ਨਿਕਲਦੀ ਹੈਗੀ। ਤੇ ਇਹਦੇ ਬਾਰੇ ਦੱਸਿਓ ਵੀ ਕਿਵੇਂ ਕੀ ਕਰਨਾ ਚਾਹੀਦਾ। ਇਹ ਵਿਸ਼ਾਲ ਫਰਨੀਚਰ ਆ, ਉੱਪਰ ਦੇਖ ਸਕਦੇ ਹੋ ਤੁਸੀਂ ਦੁਕਾਨ ਦਾ। ਤੇ ਇਹ ਮੈਂ ਪੇਟੀ ਖਰੀਦੀ ਸੀ ਜੀ, ਇਹਨਾਂ ਨੇ ਲਾਈ ਸੀ 9700 ਦੀ, 9700 ਦੀ ਲਾਈ ਸੀਗੀ ਤੇ ਇਹਨਾਂ ਨੇ ਗਰੰਟੀ ਵੀ ਦਿੱਤੀ ਸੀਗੀ। ਉਹ ਉੱਤੇ ਬਜ਼ੁਰਗ ਬੈਠੇ ਨੇਗੇ, ਉਹਨਾਂ ਨੇ ਲਾਈ ਸੀਗੀ ਇਹ ਪੇਟੀ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਕੋਈ ਕੱਲ੍ਹ ਨੂੰ ਉਨੀ ਨਿੱਕੀ ਗੱਲ ਹੁੰਦੀ ਆ ਵੀ ਸਾਡੀ ਗਰੰਟੀ ਆ। ਲੇਕਿਨ ਇਹ ਹੁਣ ਆਪਦੀ ਜ਼ਬਾਨ ਤੋਂ ਭੱਜ ਰਹੇ ਨੇ। ਇਹ ਕਹਿੰਦੇ ਨੇ ਵੀ ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ, ਜਿੱਥੇ ਮਰਜ਼ੀ ਜ਼ੋਰ ਲਾ ਲਓ। ਇਹਨਾਂ ਦੇ ਬਹੁਤ ਕਸਟਮਰ ਇਦਾਂ ਦੇ ਆਏ ਨੇਗੇ ਜਿਹੜੇ ਇਹਨਾਂ ਨੂੰ ਉਲਾਂਭੇ ਦੇ ਕੇ ਗਏ ਨੇਗੇ, ਚੀਜ਼ਾਂ ਇਹਨਾਂ ਦੀਆਂ ਬੇਕਾਰ ਨਿਕਲਦੀਆਂ ਨੇ। ਤੇ ਹੁਣ ਦੱਸਿਓ ਜੀ, ਇਹ ਪੇਟੀ ਇੱਥੇ ਪਈ ਹੈ ਜੀ, ਕੱਲ੍ਹ ਨੂੰ ਪੇਟੀ ਇੱਥੋਂ ਚੱਕੀ ਜਾਵੇ, ਕੁਛ ਵੀ ਹੁੰਦਾ ਤਾਂ ਇਹ ਦੇਖੋ ਜੀ, ਦੁਕਾਨ ਦੇ ਮੂਹਰੇ ਆ ਇਹਨਾਂ ਨੇ ਰੱਖਿਆ ਹੋਇਆ ਆਪਦਾ ਸਾਰਾ ਸਮਾਨ। ਤੇ ਕੱਲ੍ਹ ਨੂੰ ਕੁਛ ਵੀ ਹੁੰਦਾ ਤੇ ਇਹ ਆਪ ਜ਼ਿੰਮੇਵਾਰ ਨੇ। ਇਹ ਵੀਡੀਓ ਮੈਂ ਬਣਾ ਰਹੀ ਹਾਂ ਜੀ, ਅੱਜ ਹੈਗੀ ਆ 28 ਤਰੀਕ, ਪੰਜਵਾਂ ਮਹੀਨਾ 2024 ਆ ਜੀ ਅੱਜ। ਇੱਦਾਂ ਇਹ ਚੀਜ਼ਾਂ ਵੇਚਦੇ ਨੇ ਜੀ, ਗੋਦਰੇਜ ਕੰਪਨੀ ਦਾ ਨਾਮ ਰੱਖ ਕੇ। ਆ ਦੇਖੋ ਜੀ, ਗੋਦਰੇਜ ਕੰਪਨੀ ਦਾ ਲੋਗੋ ਲਾ ਕੇ ਫਿਰ ਇਹ ਚੀਜ਼ਾਂ ਵੇਚਦੇ ਨੇ। ਹੁਣ ਤੁਸੀਂ ਇਹਨਾਂ ਬਾਰੇ ਦੱਸਿਓ ਵੀ ਕਿਵੇਂ ਕੀ ਕਰਨਾ ਚਾਹੀਦਾ।